ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਅਰਬੀ ਔਰ ਬਿਲਕੁਲ ਨਵੇਂ ਤਰੀਕੇ ਦੇ ਨਾਲ। ਇਹ ਦੇਖੋ ਜੀ, ਮੈਂ ਅਰਬੀ ਦੇ ਚਾਰ ਚਾਰ ਪੀਸ ਕੱਟ ਲਏ ਨੇ। ਜਿਸ ਤਰ੍ਹਾਂ ਅਸੀਂ ਪਨੀਰ ਦੇ ਪੀਸ ਕੱਟਨੇ, ਉਸ ਤਰ੍ਹਾਂ ਅਸੀਂ ਪਨੀਰ ਵਾਂਗੂ ਛੋਟੇ ਛੋਟੇ ਪੀਸ ਕੱਟ ਲੈਣੇ ਨੇ, ਜਿਸ ਤਰ੍ਹਾਂ ਅਸੀਂ ਚਿੱਲੀ ਚੀਜ਼ ਬਣਾਉਂਦੇ ਹਾਂ। ਠੀਕ ਹੈ ਜੀ। ਇਹਨੂੰ ਮੈਂ ਧੋ ਕੇ ਸੁਕਾ ਲਿਆ ਅੱਛੀ ਤਰ੍ਹਾਂ, ਪੱਖੇ ਥੱਲੇ ਪੌਣੇ ਦੇ ਉੱਤੇ ਸੁੱਟ ਕੇ ਤੇ ਅੱਛੀ ਤਰ੍ਹਾਂ ਸੁਕਾ ਲਿਆ। ਹੁਣ ਅਸੀਂ ਇਹਦੇ 'ਚ ਹਲਕਾ ਜਿਹਾ ਨਮਕ ਪਾਵਾਂਗੇ, ਜ਼ਿਆਦਾ ਨਹੀਂ ਪਾਣਾ, ਹਲਕਾ ਜਿਹਾ ਪਾ ਦਾਂਗੇ। ਠੀਕ ਹੈ ਜੀ। ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਰੱਖਿਆ ਹੋਇਆ ਨੋਨ ਸਟਿਕ ਤਵਾ, ਤਵੇ ਦੇ ਉੱਤੇ ਮੈਂ ਪਾਉਣ ਲੱਗੀ ਹਾਂ ਤੇਲ ਔਰ ਅਸੀਂ ਅਰਬੀ ਨੂੰ ਫਰਾਈ ਕਰਾਂਗੇ। ਜਿੰਨਾ ਤੁਹਾਨੂੰ ਤੇਲ ਦੀ ਜ਼ਰੂਰਤ ਹੈ, ਤੁਸੀਂ ਉਨਾ ਪਾ ਲਓ। ਨੋਨ ਸਟਿਕ ਤੇ ਜ਼ਿਆਦਾ ਪਾਉਣ ਦੀ ਵੈਸੇ ਜ਼ਰੂਰਤ ਨਹੀਂ ਪੈਂਦੀ, ਪਰ ਫਿਰ ਵੀ ਅਰਬੀ ਨੂੰ ਅਸੀਂ ਫਰਾਈ ਕਰਨਾ ਤੇ ਥੋੜ੍ਹਾ ਪਾਣੀ ਪਏਗਾ। ਠੀਕ ਹੈ ਜੀ। ਤੇ ਜਿਹੜਾ ਬਚ ਜਾਏਗਾ, ਉਹ ਬਾਅਦ 'ਚ ਤੜਕੇ ਵੀ ਸਾਡੇ ਕੰਮ ਆ ਜਾਣਾ। ਐਸੇ ਤੇ ਅਸੀਂ ਆਪਾਂ ਤੜਕਾ ਲਗਾ ਲੈਣਾ। ਤੇ ਹੁਣ ਅਸੀਂ ਅਰਬੀ ਨੂੰ, ਸਾਡੀ ਬਿਲਕੁਲ ਅਰਬੀ ਸੁੱਕੀ ਹੋਣੀ ਚਾਹੀਦੀ ਹੈ, ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ। ਅਸੀਂ ਅਰਬੀ ਨੂੰ ਬਿਲਕੁਲ ਸੁਕਾ ਕੇ ਤੇ ਇਹਨੂੰ ਫਰਾਈ ਕਰ ਲਾਂਗੇ। ਠੀਕ ਹੈ ਜੀ। ਅਗਰ ਤੁਸੀਂ ਕੜਾਹੀ 'ਚ ਕਰਨਾ, ਕੜਾਹੀ 'ਚ ਵੀ ਕਰ ਸਕਦੇ ਹੋ, ਤਵੇ ਤੇ ਕਰਨਾ ਤਵੇ ਤੇ ਕਰ ਲਓ। ਜਰਾ ਅੱਛੀ ਬਣ ਜਾਂਦੀ, ਕਰਾਰਾਪਨ ਆ ਜਾਂਦਾ ਤਵੇ ਦੇ ਉੱਤੇ, ਬਹੁਤ ਵਧੀਆ ਬਣ ਜਾਂਦੀ ਹੈ। ਕਿਉਂਕਿ ਜਦੋਂ ਅਸੀਂ ਵੱਡੇ ਵੱਡੇ ਹੋਟਲਾਂ 'ਚ ਜਾਂਦੇ ਹਾਂ, ਸ਼ਾਦੀਆਂ 'ਤੇ ਜਾਂਦੇ ਹਾਂ, ਪਾਰਟੀਆਂ 'ਤੇ ਜਾਂਦੇ ਹਾਂ, ਤਾਂ ਅਸੀਂ ਦੇਖਦੇ ਹਾਂ ਤਕਰੀਬਨ ਉਹ ਕੜਾਹੀ ਇਹਦੇ 'ਤੇ, ਤਵੇ ਦੇ ਉੱਤੇ ਬਣਾਉਂਦੇ ਹੁੰਦੇ ਨੇ ਇਹੋ ਜਿਹੀਆਂ ਸੁੱਕੀਆਂ ਸਬਜ਼ੀਆਂ, ਜਿਵੇਂ ਅਰਬੀ ਹੋ ਗਈ, ਭਿੰਡੀ ਹੋ ਗਈ, ਕਰੇਲੇ ਹੋ ਗਏ, ਛੋਟੇ ਬੈਂਗਣ ਹੋ ਗਏ, ਅਤੇ ਉਹ ਸਾਰੇ ਜਿਹੜੇ ਨੇ ਤਵਿਆਂ ਦੇ ਉੱਤੇ ਬਣਾਉਂਦੇ ਹੁੰਦੇ ਨੇ, ਪਰ ਅੱਛੇ ਬਣਦੇ ਨੇ ਕਿਉਂਕਿ ਕਰਾਰਾਪਨ ਇਹਦੇ 'ਚ ਆ ਜਾਂਦਾ, ਜੋ ਕਿ ਕੜਾਹੀ ਵਿੱਚ ਨਹੀਂ ਆਉਂਦਾ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਅਤੇ ਬਿਲਕੁਲ ਸਿਮ ਦੇ ਉੱਤੇ ਰੱਖ ਦੇਵਾਂਗੇ। ਹਾਂਜੀ, ਅਸੀਂ ਇਹਨੂੰ ਪਹਿਲਾਂ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਜਿਹੜਾ ਤੇਲ ਹੈ ਅੱਛੀ ਤਰ੍ਹਾਂ ਲੱਗ ਜਾਵੇ ਸਾਰਾ। ਚਾਹੇ ਤੁਸੀਂ ਇਹਨੂੰ ਕਵਰ ਕਰਕੇ ਰੱਖ ਲਓ, ਵੈਸੇ ਭੁੰਨਣਾ ਤੇ ਵੈਸੇ ਭੁੰਨ ਲਓ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਫਰਾਈ ਕਰ ਸਕਦੇ ਹੋ, ਪਰ ਅਰਬੀ ਗਲਣੀ ਚਾਹੀਦੀ ਹੈ ਬਿਲਕੁਲ। ਅਰਬੀ ਨੂੰ ਗਾਲਣਾ ਅਸੀਂ, ਕਿਉਂਕਿ ਅਸੀਂ ਦੁਬਾਰਾ ਜਦੋਂ ਤੜਕਾ ਲਾਉਣਾ ਉਸ ਟਾਈਮ ਅਸੀਂ ਨਹੀਂ ਇੰਨੀ ਦੇਰ ਰੱਖਣਾ। ਤੜਕਾ ਲਗਾ ਕੇ ਅਸੀਂ ਦੋ ਮਿੰਟ ਬਸ ਭੁੰਨ ਕੇ ਤੇ ਅਸੀਂ ਇਹਨੂੰ ਵਾਪਸ ਉਤਾਰ ਲੈਣਾ। ਤੇ ਹੁਣ ਤੁਸੀਂ ਇਹਨੂੰ ਬੇਸ਼ੱਕ ਢੱਕ ਵੀ ਸਕਦੇ ਹੋ ਤੇ ਅੱਗੋਂ ਮੈਂ ਤੁਹਾਨੂੰ ਦੱਸਦੀ ਹਾਂ ਰੈਸਪੀ। ਠੀਕ ਹੈ ਜੀ। ਬਿਲਕੁਲ ਅਲੱਗ-ਅਲੱਗ ਫੈਲਾ ਲੈਣੀ ਹੈ, ਇੱਕ ਦੂਜੇ ਦੇ ਉੱਪਰ ਨਹੀਂ ਪੀਸ ਹੋਣੇ ਚਾਹੀਦੇ।
ਇਸ ਤਰ੍ਹਾਂ ਬਿਲਕੁਲ ਫੈਲਾ ਦੇਣੀ ਹੈ ਤਵੇ ਦੇ ਉੱਤੇ, ਕਿਉਂਕਿ ਜਦੋਂ ਅਸੀਂ ਕੜਾਹੀ ਵਿੱਚ ਬਣਾਵਾਂਗੇ ਤਾਂ ਇਕੱਠੀ ਹੋ ਜਾਂਦੀ ਹੈ, ਤੇ ਇਸ ਤਰ੍ਹਾਂ ਅਲੱਗ-ਅਲੱਗ ਹੋ ਜਾਏਗੀ ਤੇ ਆਰਾਮ ਨਾਲ ਭੁੱਜਦੀ ਜਾਏਗੀ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਪੰਜ ਪੰਜ ਸੱਤ ਮਿੰਟ ਵਾਸਤੇ ਢੱਕ ਦੇਵਾਂਗੇ, ਬਿਲਕੁਲ ਸਿਮ ਤੇ ਕਰਕੇ। ਠੀਕ ਹੈ ਜੀ। ਹਾਂਜੀ, ਦੇਖ ਲਓ, ਮੈਂ ਉੱਪਰੋਂ ਕਵਰ ਕਰ ਦਿੱਤੀ ਹੈ। ਹੁਣ ਇਹ ਭੁੱਜਦੀ ਰਹੇਗੀ। ਘੱਟ ਤੋਂ ਘੱਟ ਪੰਜ ਮਿੰਟ ਬਾਅਦ ਅਸੀਂ ਇਹਨੂੰ ਦੇਖਾਂਗੇ, ਫਿਰ ਇਹਨੂੰ ਟਰਨ ਕਰ ਦੇਵਾਂਗੇ ਥੋੜ੍ਹਾ ਸਾਈਡਾਂ ਨੂੰ, ਤੇ ਅਸੀਂ ਉਸ ਤੋਂ ਬਾਅਦ ਦੇਖਾਂਗੇ, ਅਗਰ ਗਲ ਗਈ ਹੈ ਤੇ ਬੰਦ ਕਰ ਦੇਵਾਂਗੇ। ਠੀਕ ਹੈ ਜੀ। ਹੁਣ ਅਸੀਂ ਸਬਜ਼ੀਆਂ ਇਹਦੇ ਵਾਸਤੇ ਕਿਹੜੀਆਂ ਕਿਹੜੀਆਂ ਲਈਆਂ ਨੇ? ਬਿਲਕੁਲ ਚਿੱਲੀ ਪਨੀਰ ਜਿਸ ਤਰ੍ਹਾਂ ਬਣਾਉਂਦੇ ਹਾਂ, ਸੇਮ ਅਸੀਂ ਸਬਜ਼ੀ ਉਸ ਤਰ੍ਹਾਂ ਹੀ ਬਣਾ ਰਹੇ ਹਾਂ ਅੱਜ। ਔਰ ਮੈਂ ਸਬਜ਼ੀਆਂ ਲਈਆਂ ਨੇ ਇਹਦੇ ਵਿੱਚ ਪਿਆਜ਼ ਲਏ, ਇਹ ਦੇਖੋ ਜੀ, ਸ਼ਿਮਲਾ ਮਿਰਚ, ਥੋੜ੍ਹੀ ਜਿਹੀ ਮੈਂ ਗਾਜਰ ਲਈ ਹੈ ਇਹਦੇ ਵਿੱਚ ਟੇਸਟ ਵਾਸਤੇ, ਔਰ ਟਮਾਟਰ, ਹਰੀ ਮਿਰਚ। ਇਹਨਾਂ ਨੂੰ ਮੈਂ ਸਾਰਿਆਂ ਦੀ ਕਟਿੰਗ ਕਰ ਲਈ ਹੈ ਤੇ ਹੁਣ ਅੱਗੋਂ ਅਸੀਂ ਸਟਾਰਟ ਕਰਦੇ ਹਾਂ ਰੈਸਪੀ। ਠੀਕ ਹੈ ਜੀ। ਹਾਂਜੀ, ਹੁਣ ਅਸੀਂ ਇਹਦੀ ਸਾਈਡ ਚੇਂਜ ਕਰਾਂਗੇ, ਕਿਉਂਕਿ ਇੱਕ ਸਾਈਡ ਤੋਂ ਭੁੱਜ ਚੁੱਕੀ ਹੈ, ਦੂਸਰੀ ਸਾਈਡ ਤੇ ਕਰਾਂਗੇ ਇਹਨੂੰ, ਤਾਂ ਕਿ ਦੋਨੋਂ ਸਾਈਡਾਂ ਪੱਕ ਜਾਣ। ਚੰਗੀ ਤਰ੍ਹਾਂ ਹਿਲਾ ਦੇਵਾਂਗੇ ਸਾਰੀ ਅਰਬੀ ਨੂੰ ਔਰ ਸੈਂਟਰ 'ਚ ਹੀ ਰੱਖੋ, ਕੋਸ਼ਿਸ਼ ਕਰੋ ਕਿ ਸੈਂਟਰ 'ਚ ਰਵੇ, ਤਾਂ ਕਿ ਜਿਹੜਾ ਤੇਲ ਹੁੰਦਾ ਉਹ ਸੈਂਟਰ 'ਚ ਹੀ ਹੁੰਦਾ ਤੇ ਅੱਛੀ ਤਰ੍ਹਾਂ ਫਰਾਈ ਹੋ ਜਾਵੇ। ਠੀਕ ਹੈ ਜੀ। ਹੁਣ ਅਸੀਂ ਸਾਈਡਾਂ ਚੇਂਜ ਕਰ ਦਿੱਤੀਆਂ ਨੇ। ਤੁਸੀਂ ਦੇਖ ਲੈਣਾ, ਜਿਹੜੀ ਨਹੀਂ ਸਾਈਡ ਚੇਂਜ ਹੋਈ ਉਹਨੂੰ ਵੀ ਜ਼ਰੂਰ ਕਰ ਦੇਣਾ, ਤਾਂ ਕਿ ਸਾਰੀਆਂ ਜਿਹੜੀਆਂ ਨੇ ਅੱਛੀ ਤਰ੍ਹਾਂ ਫਰਾਈ ਹੋ ਜਾਣ। ਜਿਹੜਾ ਅਸੀਂ ਨਮਕ ਪਾ ਦਿੰਦੇ ਉਹਦੇ ਨਾਲ ਇਹ ਚਿਪਕਦੀ ਨਹੀਂ, ਨਮਕ ਜੇ ਪਾਇਆ ਹੋਏਗਾ, ਕਿਉਂਕਿ ਲੇਸਲੀ ਹੁੰਦੀ ਹੈ ਨਾ, ਤੇ ਲੇਸਲੀ ਜਲਦੀ ਚਿਪਕ ਜਾਂਦੀ ਹੈ। ਇਸ ਵਾਸਤੇ ਅਸੀਂ ਥੋੜ੍ਹਾ ਜਿਹਾ ਨਮਕ ਲਗਾ ਲੈਂਦੇ ਹਾਂ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਫਿਰ ਢੱਕ ਦੇਵਾਂਗੇ। ਜਦ ਤੱਕ ਸਾਡੀ ਇਹ ਗਲਦੀ ਨਹੀਂ, ਤਦ ਤੱਕ ਅਸੀਂ ਇਹਨੂੰ ਫਰਾਈ ਕਰਨਾ। ਇਹ ਦੇਖੋ ਜੀ, ਮੈਂ ਸਾਰਾ ਪਲਟ ਦਿੱਤਾ ਸੀ ਔਰ ਦੇਖੋ ਉੱਪਰੋਂ ਲਾਲ ਹੋ ਗਈ ਹੈ। ਸਾਡਾ ਮਕਸਦ ਹੀ ਇਹੀ ਹੁੰਦਾ ਕਿ ਜਿਹੜੇ ਬੱਚੇ ਨਹੀਂ ਖਾਂਦੇ, ਅਸੀਂ ਇਸ ਤਰ੍ਹਾਂ ਬਣਾਈਏ ਤਾਂ ਕਿ ਬੱਚੇ ਅਟਰੈਕਟਿਵ ਹੋਣ ਤੇ ਬੱਚੇ ਆਰਾਮ ਨਾਲ ਖਾ ਸਕਣ। ਕਈ ਬੱਚੇ ਅਰਬੀ ਖੁਸ਼ ਹੋ ਕੇ ਨਹੀਂ ਖਾਂਦੇ। ਹੁਣ ਬਿਲਕੁਲ ਦੇਖੋ ਆਲੂ ਦੀ ਤਰ੍ਹਾਂ ਲੱਗਦਾ ਪਿਆ, ਜਾਂ ਤੁਸੀਂ ਪਨੀਰ ਸਮਝ ਸਕਦੇ ਹੋ, ਪਨੀਰ ਦੀ ਤਰ੍ਹਾਂ ਲੱਗ ਰਿਹਾ। ਠੀਕ ਹੈ ਜੀ। ਤੇ ਤੁਸੀਂ ਇਸ ਵੇ ਨਾਲ ਕਰੋਗੇ ਤੇ ਬੱਚੇ ਆਪਣੇ ਆਪ ਖੁਸ਼ ਹੋ ਕੇ ਖਾਣਗੇ। ਤੇ ਕੋਸ਼ਿਸ਼ ਇਹੀ ਕਰਿਆ ਕਰੋ ਕਿ ਬੱਚਿਆਂ ਨੂੰ ਘਰ ਦੀਆਂ ਸਬਜ਼ੀਆਂ ਅੱਛੀਆਂ ਲੱਗਣ, ਇਸ ਵੇ ਨਾਲ ਬਣਾਓ। ਕੱਟਣ ਦੇ ਵਿੱਚ ਦੇਖੋ ਕੋਈ ਇਹ ਨਹੀਂ ਕਿ ਤੁਸੀਂ ਇਸ ਤਰ੍ਹਾਂ ਕੱਟੋ ਜਾਂ ਉਸ ਤਰ੍ਹਾਂ ਕੱਟੋ, ਬਣਾਉਣੀ ਤਾਂ ਤੁਸੀਂ ਹੁੰਦੀ ਹੈ ਸਬਜ਼ੀ, ਪਰ ਇਸ ਸਟਾਈਲ ਨਾਲ ਥੋੜ੍ਹੀ ਕੱਟ ਲਓਗੇ ਤੇ ਥੋੜ੍ਹਾ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਕਿੰਨੇ ਵਧੀਆ ਲੱਗ ਰਹੇ ਨੇ ਪੀਸ ਦੇਖੋ।
ਆਲੂ ਆਲੂ ਲੱਗ ਰਹੇ ਨੇ ਬਿਲਕੁਲ ਕਿ ਆਲੂਆਂ ਦੀ ਤਰ੍ਹਾਂ ਹੈ। ਜਦੋਂ ਅਸੀਂ ਫਰਾਈ ਕਰ ਲਾਂਗੇ, ਬਿਲਕੁਲ ਆਲੂ ਦੀ ਤਰ੍ਹਾਂ ਲੱਗਣ ਲੱਗ ਜਾਣਗੇ ਔਰ ਬੱਚੇ ਖੁਸ਼ ਹੋ ਕੇ ਖਾਣਗੇ। ਠੀਕ ਹੈ ਜੀ। ਹੁਣ ਅਸੀਂ ਐਸੇ ਤੇਲ 'ਚ ਹੀ ਤੜਕਾ ਲਗਾ ਲੈਣਾ। ਅਗਰ ਤੇਲ ਦੀ ਜ਼ਰੂਰਤ ਹੋਏਗੀ ਤੇ ਦੇਖ ਲੈਣਾ। ਅਸੀਂ ਇੱਕ ਕਾਂਟੇ ਦੀ ਸਹਾਇਤਾ ਦੇ ਨਾਲ ਦੇਖ ਲੈਣਾ ਕਿ ਸਾਡੇ ਗਲ ਗਏ ਨੇ ਕਿ ਨਹੀਂ। ਅਜੇ ਥੋੜ੍ਹੀ ਜਿਹੀ ਕਸਰ ਹੈਗੀ ਹੈ, ਜਾ ਤੇ ਰਿਹਾ ਕਾਂਟਾ ਅੰਦਰ, ਪਰ ਥੋੜ੍ਹਾ ਜਿਹਾ ਟਾਈਮ ਲੱਗੇਗਾ, ਅਜੇ ਹੋਰ ਦੋ ਕੁ ਮਿੰਟ ਹੋਰ ਲੱਗਣਗੇ। ਅੱਛੀ ਤਰ੍ਹਾਂ ਇਹਨੂੰ ਗਲ ਗਾਲਣਾ ਅਸੀਂ, ਬਿਲਕੁਲ ਗਾਲਣਾ ਤਾਂ ਕਿ ਕੱਚੇ ਨਾ ਰਹਿ ਜਾਣ। ਠੀਕ ਹੈ ਜੀ। ਅਰਬੀ ਕੱਚੀ ਨਹੀਂ ਸਵਾਦ ਲੱਗਦੀ ਬਿਲਕੁਲ ਵੀ। ਜੇ ਕੱਚੀ ਰਹਿ ਜਾਏ ਤਾਂ ਟੇਸਟ ਖਰਾਬ ਹੋ ਜਾਂਦਾ ਇਹਦਾ। ਇਸ ਵਾਸਤੇ ਸਾਨੂੰ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਨਾ। ਠੀਕ ਹੈ ਜੀ। ਪੂਰੀ ਗਾਲਣੀ ਇਹਨੂੰ। ਅਸੀਂ ਦੋ ਕੁ ਮਿੰਟ ਹੋਰ ਵੇਟ ਕਰਾਂਗੇ ਇਹਦੀ। ਜਿਹੜੀ ਸਾਈਡ ਨਹੀਂ ਤੁਸੀਂ ਪਲਟੀ, ਉਹ ਵੀ ਪਲਟ ਦਿਓ, ਕਿਉਂਕਿ ਇਹਨੂੰ ਚੈੱਕ ਕਰਨਾ ਪੈਂਦਾ ਕਿਹੜੀ ਸਾਈਡ ਰਹਿ ਗਈ ਹੈ ਕੱਚੀ, ਤੇ ਉਹਨੂੰ ਉਸ ਸਾਈਡ ਤੇ ਟਰਨ ਕਰ ਦੇਣਾ। ਆਪਣੇ ਆਪ ਲਾਲ ਹੋ ਜਾਣੀ ਹੈ ਹੌਲੀ ਹੌਲੀ। ਕਾਫੀ ਅੱਗੇ ਨਾਲ ਫਰਕ ਪੈ ਗਿਆ। ਹੁਣ ਇਹਨੂੰ ਅਸੀਂ ਫਿਰ ਢੱਕ ਦੇਵਾਂਗੇ, ਦੋ ਕੁ ਮਿੰਟ ਹੋਰ ਵੇਟ ਕਰਾਂਗੇ ਇਹਦੀ। ਢੱਕਣ ਨਾਲ ਇਹ ਹੋ ਜਾਂਦਾ ਕਿ ਸਟੀਮ ਦੇ ਵਿੱਚ ਵੀ ਬਣ ਜਾਂਦੀ ਹੈ ਜਲਦੀ, ਕਿਉਂਕਿ ਅਰਬੀ ਟਾਈਮ ਲਗਾਉਂਦੀ, ਆਲੂ ਤੇ ਜਲਦੀ ਗਲ ਜਾਂਦੇ ਨੇ, ਅਰਬੀ ਦਾ ਥੋੜ੍ਹਾ ਟਾਈਮ ਲੱਗਦਾ ਗਲਣ ਵਿੱਚ। ਥੋੜ੍ਹੇ ਪੀਸ ਵੀ ਮੋਟੇ ਨੇ, ਜਦੋਂ ਅਸੀਂ ਬਰੀਕ ਬਰੀਕ ਕੱਟ ਕੇ ਬਣਾਈਏ ਜਲਦੀ ਗਲ ਜਾਂਦੇ, ਇਸ ਤਰ੍ਹਾਂ ਥੋੜ੍ਹਾ ਟਾਈਮ ਲੈਂਦੀ ਹੈ। ਠੀਕ ਹੈ ਜੀ। ਪਰ ਟਾਈਮ ਦੀ ਕੋਈ ਦਿੱਕਤ ਨਹੀਂ, ਆਰਾਮ ਨਾਲ ਬਾਕੀ ਤੁਸੀਂ ਕੰਮ ਕਰ ਸਕਦੇ ਹੋ ਇਹਨੂੰ ਉੱਪਰ ਰੱਖ ਕੇ। ਤੇ ਅਸੀਂ ਹੁਣ ਇਹਦੀ ਵੇਟ ਕਰਾਂਗੇ ਦੋ ਕੁ ਮਿੰਟ। ਹਾਂਜੀ, ਪੰਜ ਛੇ ਮਿੰਟ ਹੋ ਗਏ ਨੇ ਘੱਟ ਤੋਂ ਘੱਟ। ਅਸੀਂ ਹੁਣ ਚੈੱਕ ਕਰਾਂਗੇ ਕਿ ਸਾਡੀ ਅਰਬੀ ਗਲ ਗਈ ਹੈ, ਕਿਉਂਕਿ ਅਸੀਂ ਉਲਟਾ ਪਲਟੀ ਕਰਕੇ ਦੇਖਿਆ ਸੀ, ਉਸ ਟਾਈਮ ਗਲੀ ਹੋਈ ਸੀ ਤਕਰੀਬਨ। ਇਹ ਦੇਖੋ ਜੀ, ਬਹੁਤ ਵਧੀਆ ਗਲ ਗਈ ਹੈ। ਜਿਹੜੇ ਛੋਟੇ ਪੀਸ ਹੁੰਦੇ ਨੇ, ਸਾਈਡਾਂ ਤੇ ਕਰ ਲਿਆ ਕਰੋ ਜਦੋਂ ਵੀ ਤੁਸੀਂ ਬਣਾਓ, ਕਿਉਂਕਿ ਵਿੱਚ ਛੋਟੇ ਵੀ ਰਹਿ ਜਾਂਦੇ ਨੇ। ਅਰਬੀ ਇੱਕ ਸਾਈਜ਼ ਦੀ ਤਾਂ ਆਉਂਦੀ ਨਹੀਂ, ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਜਿਹੜੇ ਮੋਟੇ ਪੀਸ ਨੇ ਉਹ ਹੀ ਵਿਚਕਾਰ ਹੋਣ ਸੈਂਟਰ 'ਚ, ਤੇ ਜਲਦੀ ਗਲ ਜਾਂਦੇ ਨੇ। ਠੀਕ ਹੈ ਜੀ। ਅਰਬੀ ਦਾ ਸਾਈਜ਼ ਇੱਕ ਨਹੀਂ ਨਾ ਹੁੰਦਾ, ਹੁਣ ਕੋਈ ਮੋਟੀ ਹੁੰਦੀ ਹੈ ਕਿਧਰੋਂ, ਕਈ ਵਾਰੀ ਪਤਲੀ ਹੁੰਦੀ ਹੈ, ਤੇ ਇਸ ਵਾਸਤੇ ਸਾਨੂੰ ਥੋੜ੍ਹੀ ਦਿੱਕਤ ਆਉਂਦੀ ਉਸ ਟਾਈਮ। ਕੋਸ਼ਿਸ਼ ਤਾਂ ਇਹੀ ਕਰੀਦਾ ਕਿ ਇੱਕੋ ਜਿਹੇ ਪੀਸ ਬਣਾਈਏ ਤੇ ਇੱਕੋ ਜਿਹੇ ਦਿਖਾਈਏ, ਪਰ ਕਈ ਵਾਰੀ ਅਰਬੀ ਨਹੀਂ ਸਹੀ ਆਉਂਦੀ ਤੇ ਉਹਦੇ ਕਰਕੇ ਦਿੱਕਤ ਹੋ ਜਾਂਦੀ ਹੈ। ਅਰਬੀ ਬਹੁਤ ਵਧੀਆ ਸਾਡੀ ਗਲ ਗਈ। ਹੁਣ ਅਸੀਂ ਇਹਨੂੰ ਸਾਈਡ ਤੇ ਕਰ ਲਾਂਗੇ। ਜਿੰਨਾ ਤੇਲ ਹੈ ਉਹ ਸੈਂਟਰ 'ਚ ਆ ਜਾਏਗਾ। ਤੇ ਅਸੀਂ ਹੁਣ ਇਹਨੂੰ ਕੜਾਹੀ 'ਚ ਤੜਕਾ ਲਾ ਲਓ, ਚਾਹੇ ਤੁਸੀਂ ਇਹਦੇ ਉੱਤੇ ਪੈਨ ਤੇ ਵੀ ਲਗਾ ਸਕਦੇ ਹੋ। ਇਹ ਪੈਨ ਵਾਂਗੂ ਹੀ ਬਣਿਆ ਹੋਇਆ ਜਿਹੜਾ ਤਵਾ ਨੋਨ ਸਟਿਕ। ਤੇ ਅਸੀਂ ਮੈਂ ਹੁਣ ਉਹਦੇ 'ਚ ਕੜਾਹੀ 'ਚ ਤੜਕਾ ਲਗਾਉਣ ਲੱਗੀ ਹਾਂ, ਤਾਂ ਕਿ ਜਿਹੜੀਆਂ ਸਬਜ਼ੀਆਂ ਨੇ ਉਹ ਡੁੱਲਣ ਨਾ, ਕਿਉਂਕਿ ਤਵੇ ਦੇ ਉੱਤੇ ਤਕਰੀਬਨ ਡੁੱਲ ਜਾਣ। ਫਰਾਈ ਕਰਨ ਵਾਸਤੇ ਬਹੁਤ ਵਧੀਆ ਇਹ ਨੋਨ ਸਟਿਕ ਤਵਾ, ਤੇ ਇਹਦੇ 'ਤੇ ਕਰਿਆ ਕਰੋ, ਕਰਾਰੀ ਬਹੁਤ ਬਣਦੀ ਹੈ ਇਹਦੇ 'ਤੇ ਜਦੋਂ ਤੁਸੀਂ ਫਰਾਈ ਕਰੋਗੇ। ਹੁਣ ਅਸੀਂ ਸਾਈਡ 'ਤੇ ਕਰ ਲਿਆ। ਮੈਂ ਹੁਣ ਇੱਕ ਪਲੇਟ ਵਿੱਚ ਕੱਢ ਲੈਂਦੀ ਹਾਂ ਤੇ ਮੈਂ ਨਾਲ ਹੀ ਤੜਕਾ ਰੱਖਾਂਗੀ ਔਰ ਮੈਂ ਤੁਹਾਨੂੰ ਦਿਖਾਉਂਦੀ ਕਿ ਮੈਂ ਤੜਕਾ ਕਿਵੇਂ ਲਗਾ ਰਹੀ ਹਾਂ। ਠੀਕ ਹੈ ਜੀ। ਹਾਂਜੀ, ਮੈਂ ਕੜਾਹੀ 'ਚ ਦੇਖੋ ਤੇਲ ਪਾ ਕੇ ਰੱਖ ਲਿਆ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਜੀਰਾ। ਠੀਕ ਹੈ ਜੀ।
ਜੀਰੇ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਥੋੜ੍ਹਾ ਜਿਹਾ ਅਸੀਂ ਪਾਵਾਂਗੇ ਜੀਰਾ। ਜਵੈਨ ਆਪਸ਼ਨਲ ਹੈ, ਅਗਰ ਜਵੈਨ ਤੁਸੀਂ ਪਾਣੀ ਹੈ ਤਾਂ ਪਾ ਸਕਦੇ ਹੋ। ਵੈਸੇ ਇਹ ਚਿੱਲੀ ਚੀਜ਼ ਵਾਂਗੂ ਅਸੀਂ ਬਣਾ ਰਹੇ ਹਾਂ ਤੇ ਇਹਦੇ 'ਚ ਜਵੈਨ ਮੈਂ ਤਾਂ ਨਹੀਂ ਪਾ ਰਹੀ। ਅਗਰ ਮੈਂ ਇਕੱਲੀ ਅਰਬੀ ਬਣਾਉਂਦੀ ਹਾਂ ਤਾਂ ਮੈਂ ਜਵੈਨ ਜ਼ਰੂਰ ਪਾਉਂਦੀ ਹਾਂ ਇਹਦੇ 'ਚ, ਕਿਉਂਕਿ ਅਰਬੀ ਬਾਈ ਹੁੰਦੀ ਹੈ, ਇਸ ਵਾਸਤੇ ਜਵੈਨ ਜ਼ਰੂਰ ਪਾਉਣੀ ਪੈਂਦੀ ਹੈ। ਹੁਣ ਅਸੀਂ ਸਬਜ਼ੀਆਂ ਪਾ ਰਹੇ ਹਾਂ ਤੇ ਇਸ ਵਾਸਤੇ ਜਵੈਨ ਦੀ ਇੰਨੀ ਜ਼ਰੂਰਤ ਨਹੀਂ। ਤੇ ਹੁਣ ਅਸੀਂ ਪਾ ਦਾਂਗੇ ਸਭ ਤੋਂ ਪਹਿਲੇ ਪਿਆਜ਼। ਪਿਆਜ਼ ਨੂੰ ਛੋਟੇ ਛੋਟੇ ਮੈਂ ਪਿਆਜ਼ ਸੀ ਮੇਰੇ ਕੋਲ, ਜਦੋਂ ਮੈਂ ਪਿਆਜ਼ ਇਕੱਠੇ ਲਿਆਉਂਦੀ ਹਾਂ ਤੇ ਜਿਹੜੇ ਛੋਟੇ ਵਾਲੇ ਹੁੰਦੇ ਨੇ ਮੈਂ ਸਾਈਡ 'ਤੇ ਕਰ ਲੈਂਦੀ ਹਾਂ, ਕਿਉਂਕਿ ਜਦੋਂ ਕਰੇਲੇ ਬਣਾਉਣੇ ਨੇ ਜਾਂ ਭਿੰਡੀ ਬਣਾਉਣੀ ਹੈ ਤੇ ਇਹ ਪਿਆਜ਼ ਬਹੁਤ ਹੀ ਵਧੀਆ ਲੱਗਦੇ ਨੇ ਛੋਟੇ ਛੋਟੇ। ਬਸ ਇੱਕ ਅੱਧਾ ਹੀ ਮਿੰਟ ਭੁੰਨਣਾ, ਜ਼ਿਆਦਾ ਨਹੀਂ। ਕਰੰਚੀ ਕਰੰਚੀ ਸਬਜ਼ੀਆਂ ਅਸੀਂ ਰਹਿਣ ਦੇਵਾਂਗੇ, ਕਿਉਂਕਿ ਇਹ ਚਿੱਲੀ ਚੀਜ਼ ਵੀ ਅਸੀਂ ਜਿਸ ਤਰ੍ਹਾਂ ਪਾਉਂਦੇ ਹਾਂ ਕਰੰਚੀ ਕਰੰਚੀ, ਉਸ ਤਰ੍ਹਾਂ ਹੀ ਅਸੀਂ ਬਸ ਇੱਕ ਮਿੰਟ ਹੀ ਭੁੰਨਣਾ ਇਹਨੂੰ ਪਿਆਜ਼ਾਂ ਨੂੰ, ਤਾਂ ਕਿ ਥੋੜ੍ਹਾ ਟਰਾਂਸਪੇਰੈਂਟ ਹੋ ਜਾਣ। ਠੀਕ ਹੈ ਜੀ। ਇਹਨਾਂ ਨੇ ਆਪਣੇ ਆਪ ਅਲੱਗ ਹੋ ਜਾਣਾ। ਵੈਸੇ ਤੁਸੀਂ ਕਰ ਵੀ ਦਿਓ ਤੇ ਕੋਈ ਗੱਲ ਨਹੀਂ, ਜਦੋਂ ਗਰਮ ਹੁੰਦੇ ਨੇ ਆਪਣੇ ਆਪ ਅਲੱਗ ਹੋ ਜਾਂਦੇ ਨੇ। ਤੜਕਾ ਤੁਸੀਂ ਸਿਮ 'ਤੇ ਹੀ ਬਣਾਉਣਾ। ਹੁਣ ਅਸੀਂ ਥੋੜ੍ਹਾ ਜਿਹਾ ਪਾਵਾਂਗੇ ਗਾਰਲਿਕ ਪੇਸਟ। ਇਹ ਵੀ ਆਪਸ਼ਨਲ ਹੈ, ਅਗਰ ਪਾਣ ਖਾਂਦੇ ਨੇ ਬੱਚੇ ਤੇ ਪਾ ਲਓ, ਨਹੀਂ ਖਾਂਦੇ ਤੇ ਨਹੀਂ ਪਾਣੀ, ਜ਼ਰੂਰੀ ਨਹੀਂ ਹੈ ਕੁਛ। ਠੀਕ ਹੈ ਜੀ। ਅੱਜ ਮੈਂ ਰੈਸਪੀ ਬਣਾ ਰਹੀ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਹੈਲਦੀ ਹੈ। ਅਸੀਂ ਕੋਈ ਬਾਜ਼ਾਰ ਦਾ ਮਸਾਲੇ ਮਸੂਲੇ ਨਹੀਂ ਪਾ ਰਹੇ, ਘਰ 'ਚ ਜੋ ਅਸੀਂ ਰੂਟੀਨ 'ਚ ਵਰਤਦੇ ਉਹੀ ਪਾਉਂਦੇ ਹਾਂ। ਔਰ ਟੇਸਟੀ ਬਹੁਤ ਬਣਦੀ, ਸਿਰਫ ਅਸੀਂ ਬੱਚਿਆਂ ਕਰਕੇ ਕਰਨੇ ਹਾਂ ਕਿ ਬੱਚੇ ਖੁਸ਼ ਹੋ ਕੇ ਖਾਣ। ਬਸ ਜੀ, ਹੁਣ ਅਸੀਂ ਸਾਰੀਆਂ ਜਿਹੜੀਆਂ ਸਬਜ਼ੀਆਂ ਕੱਟੀਆਂ ਨੇ, ਹਰੀ ਮਿਰਚ ਵੀ ਔਰ ਪਿਆਜ਼ ਵੀ, ਸਾਰਾ ਕੁਝ ਅਸੀਂ ਵਿੱਚ ਪਾ ਦਾਂਗੇ। ਠੀਕ ਹੈ। ਸ਼ਿਮਲਾ ਮਿਰਚ, ਗਾਜਰ ਜੋ ਵੀ ਅਸੀਂ ਕੱਟਿਆ, ਅਸੀਂ ਇਹਨੂੰ ਵਿੱਚ ਪਾ ਦਾਂਗੇ। ਤੁਸੀਂ ਸਬਜ਼ੀਆਂ ਆਪਣੀ ਮਰਜ਼ੀ ਦੇ ਮੁਤਾਬਿਕ ਵੀ ਪਾ ਸਕਦੇ ਹੋ, ਚੇਂਜ ਵੀ ਕਰ ਸਕਦੇ ਹੋ, ਪਰ ਇਹਦੇ ਜ਼ਿਆਦਾ ਸ਼ਿਮਲਾ ਮਿਰਚ ਜ਼ਿਆਦਾ ਅੱਛੀ ਲੱਗੇਗੀ। ਮੈਂ ਕਿਹਾ ਗਾਜਰ ਤਾਂ ਮੈਂ ਬਿਲਕੁਲ ਥੋੜ੍ਹੀ ਜਿਹੀ ਪਾਈ ਹੈ, ਕਲਰ ਵਾਸਤੇ ਨਾ ਹੀ ਕੀਤਾ ਕਿ ਅੱਛੀ ਲੱਗੇ ਜ਼ਰਾ, ਕਲਰਫੁਲ ਸੋਹਣੀ ਲੱਗੇਗੀ। ਠੀਕ ਹੈ ਜੀ। ਦੇਖੋ ਕਲਰਫੁਲ ਹੋ ਗਿਆ ਨਾ ਤੇ ਅੱਛਾ ਲੱਗ ਰਿਹਾ ਸਬਜ਼ੀ। ਹੁਣ ਅਸੀਂ ਪਾਵਾਂਗੇ ਕੈਚਅਪ, ਟੋਮੈਟੋ ਕੈਚਅਪ ਪਾਵਾਂਗੇ। ਇਹ ਵੀ ਤੁਸੀਂ ਆਪਣੀ ਮਰਜ਼ੀ ਮੁਤਾਬਿਕ ਪਾ ਸਕਦੇ ਹੋ, ਜਿੰਨੀ ਪਾਣੀ ਚਾਹੁੰਦੇ ਹੋ। ਠੀਕ ਹੈ, ਮੈਂ ਤਾਂ ਟੇਸਟ ਦੇ ਮੁਤਾਬਿਕ ਪਾ ਰਹੀ ਹਾਂ ਕਿ ਡੇਢ ਕੁ ਚਮਚਾ ਹੀ ਪਾਇਆ ਸਿਰਫ। ਇਹਦੇ ਨਾਲ ਜਿਹੜਾ ਅਰਬੀ ਦਾ ਟੇਸਟ ਹੈ ਬਹੁਤ ਹੀ ਵਧੀਆ ਹੋ ਜਾਏਗਾ ਔਰ ਜਿਹੜਾ ਮਸਾਲਾ ਵੀ ਬਹੁਤ ਵਧੀਆ ਲੱਗੇਗਾ। ਜਿਹੜਾ ਅਸੀਂ ਸ਼ਿਮਲਾ ਮਿਰਚ, ਪਿਆਜ਼, ਟਮਾਟਰ ਦਾ ਮਸਾਲਾ ਬਣਾ ਰਹੇ, ਇਹ ਵੀ ਬਹੁਤ ਸਵਾਦ ਲੱਗੇਗਾ। ਬਸ ਇਹਨੂੰ ਦੋ ਕੁ ਮਿੰਟ ਅਸੀਂ ਕਰਨਾ, ਉਸ ਤੋਂ ਬਾਅਦ ਅਸੀਂ ਮਸਾਲੇ ਪਾ ਦਾਂਗੇ। ਠੀਕ ਹੈ ਜੀ।
ਦੋ ਕੁ ਮਿੰਟ ਇਹਨੂੰ ਕਵਰ ਕਰਾਂਗੇ, ਸਿਰਫ ਇੱਕ ਦੋ ਮਿੰਟ, ਇੱਕ ਜਾਂ ਡੇਢ ਮਿੰਟ, ਤਾਂ ਕਿ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਜਿਹੜੀਆਂ ਨੇ ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਪੱਕ ਜਾਣ। ਬਿਲਕੁਲ ਕੱਚੀਆਂ ਵੀ ਨਹੀਂ ਨਾ ਅੱਛੀਆਂ ਲੱਗਦੀਆਂ। ਥੋੜ੍ਹੀਆਂ ਜਿਹੀਆਂ ਪਕਾਵਾਂਗੇ ਇਹਨੂੰ, ਹਲਕਾ ਜਿਹਾ ਬਿਲਕੁਲ ਕਰੰਚੀ ਕਰੰਚੀ ਰੱਖਾਂਗੇ, ਠੀਕ ਹੈ ਜੀ। ਹਾਂਜੀ, ਉਸ ਹੁਣ ਅਸੀਂ ਮਿਰਚ ਮਸਾਲੇ ਪਾ ਦਾਂਗੇ। ਇੱਕ ਮਿੰਟ ਅਸੀਂ ਸਿਰਫ ਇਹਨਾਂ ਨੂੰ ਭੁੰਨਿਆ ਤਾਂ ਕਿ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋ ਜਾਣ। ਅਸੀਂ ਕਰੰਚੀ ਕਰੰਚੀ ਰੱਖਣੇ ਨੇ, ਪਰ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋ ਜਾਣ। ਥੋੜ੍ਹਾ ਭੁੰਨਣਾ ਵੀ ਪੈਂਦਾ ਮਸਾਲੇ ਨੂੰ, ਠੀਕ ਹੈ ਜੀ। ਤੇ ਸਾਡੀ ਦੇਖੋ ਅਰਬੀ ਕਿੰਨੀ ਵਧੀਆ ਰੈੱਡ ਰੈੱਡ ਹੋ ਗਈ ਹੈ। ਦੇਖੋ ਜੀ, ਕਿੰਨੇ ਸੋਹਣੇ ਲੱਗਦੇ ਪਏ ਨੇ, ਬਿਲਕੁਲ ਆਲੂ ਵਾਂਗੂ ਪੀਸ ਲੱਗ ਰਹੇ ਨੇ। ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਚਾਟ ਮਸਾਲਾ ਪਾਵਾਂਗੇ ਸਭ ਤੋਂ ਪਹਿਲੇ, ਇਹਨੂੰ ਟੇਸਟੀ ਬਣਾਉਣ ਵਾਸਤੇ, ਠੀਕ ਹੈ ਜੀ। ਹੁਣ ਅਸੀਂ ਪਾਵਾਂਗੇ ਨਮਕ। ਦੇਖੋ, ਅਸੀਂ ਪਹਿਲੇ ਵੀ ਥੋੜ੍ਹਾ ਜਿਹਾ ਪਾਇਆ ਸੀ, ਬੜੇ ਧਿਆਨ ਨਾਲ ਨਮਕ ਪਾਉਣਾ। ਅਗਰ ਜ਼ਰੂਰਤ ਪਏਗੀ ਤਾਂ ਬਾਅਦ 'ਚ ਵੀ ਪਾ ਸਕਦੇ ਹੋ ਤੁਸੀਂ, ਪਰ ਮਸਾਲੇ ਦੇ ਹਿਸਾਬ ਨਾਲ, ਜਿਹੜਾ ਤੁਹਾਡਾ ਪਿਆਜ਼ ਟਮਾਟਰ ਦਾ ਮਸਾਲਾ ਉਹਦੇ ਮੁਤਾਬਿਕ ਹੀ ਪਾਉਣਾ, ਕਿਉਂਕਿ ਮਿਰਚ ਤੇ ਬਾਅਦ 'ਚ ਵੀ ਪੈ ਜਾਏਗੀ, ਸੋਰੀ, ਨਮਕ ਤੇ ਬਾਅਦ 'ਚ ਵੀ ਪੈ ਜਾਏਗਾ। ਹੁਣ ਅਸੀਂ ਪਾਵਾਂਗੇ ਗਰਮ ਮਸਾਲਾ, ਸੁੱਕਾ ਧਨੀਆ, ਥੋੜ੍ਹੀ ਜਿਹੀ ਹਲਦੀ ਪਾਣੀ ਜ਼ਰਾ ਜੀ, ਔਰ ਜਿਹੜਾ ਪਾਣੀ ਦੇਗੀ ਮਿਰਚ ਅੱਧਾ ਚਮਚ ਉਹ ਵੀ ਪਾਣੀ ਹੈ, ਔਰ ਨਮਕ ਨੂੰ ਬਿਲਕੁਲ ਹਿਸਾਬ ਨਾਲ ਪਾਉਣਾ, ਠੀਕ ਹੈ ਜੀ। ਫਿਰ ਇਹ ਨਾ ਹੋਵੇ ਕਿ ਨਮਕ ਤੇਜ਼ ਹੋ ਜਾਏ, ਤੁਹਾਡੀ ਸਬਜ਼ੀ ਦਾ ਸਾਰਾ ਸਵਾਦ ਖਰਾਬ ਹੋ ਜਾਵੇ। ਇੱਥੇ ਤੁਸੀਂ ਕੈਚਅਪ ਹੋਰ ਵੀ ਪਾ ਸਕਦੇ ਹੋ, ਅਗਰ ਤੁਹਾਨੂੰ ਜ਼ਰੂਰਤ ਲੱਗਦੀ ਹੈ ਤੇ ਤੁਸੀਂ ਪਾ ਸਕਦੇ ਹੋ। ਵੈਸੇ ਮਸਾਲਾ ਬਹੁਤ ਹੀ ਵਧੀਆ ਬਣ ਗਿਆ, ਦੇਖੋ ਜੀ। ਬਣਾਈ ਹੋਣੀ ਤੁਸੀਂ ਕਦੀ ਇਸ ਤਰ੍ਹਾਂ ਦੀ ਅਰਬੀ? ਇਹ ਪਹਿਲੀ ਵਾਰੀ ਮੈਂ ਬਣਾ ਰਹੀ ਹਾਂ, ਤੁਹਾਨੂੰ ਵੀ ਸ਼ੋਅ ਕਰ ਰਹੀ ਹਾਂ। ਮੈਂ ਅੱਗੇ ਇੱਕ ਵਾਰੀ ਬਣਾ ਕੇ ਆਪਣੀ ਫੈਮਿਲੀ ਨੂੰ ਖਵਾ ਬੈਠੀ ਹਾਂ ਔਰ ਬਹੁਤ ਹੀ ਮੈਨੂੰ ਅੱਛੀ ਲੱਗੀ। ਮੈਂ ਕਿਹਾ ਚਲੋ ਮੈਂ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਰੈਸਪੀ। ਹੁਣ ਅਸੀਂ ਜਿਹੜੇ ਅਰਬੀ ਦੇ ਪੀਸ ਸੀ ਅਸੀਂ ਵਿੱਚ ਪਾ ਦਾਂਗੇ। ਮੈਂ ਤਵੇ 'ਤੇ ਰਹਿਣ ਦਿੱਤੀ ਸੀ, ਮੈਂ ਕਿਹਾ ਚੱਲ ਹੁਣ ਪਲੇਟ 'ਚ ਕੀ ਪਲਟਣੀ ਹੈ। ਤੇ ਅਸੀਂ ਹੁਣ ਇਹਨੂੰ ਦੋ ਮਿੰਟ ਭੁੰਨਾਂਗੇ ਇਹਦੇ ਵਿੱਚ ਹੀ। ਇਹ ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਲੱਗਦਾ ਤੁਹਾਨੂੰ ਅਰਬੀ ਬਣੀ ਹੈ। ਇਸ ਤਰ੍ਹਾਂ ਲੱਗਦਾ ਜਾਂ ਪਨੀਰ ਦੀ ਸਬਜ਼ੀ ਬਣੀ ਹੋਈ ਹੈ ਤੇ ਜਾਂ ਆਲੂ। ਇਹ ਦੇਖੋ ਜੀ, ਪਨੀਰ ਲੱਗ ਰਿਹਾ ਬਿਲਕੁਲ, ਤਾਂ ਕਿ ਬੱਚੇ ਭੁਲੇਖੇ ਦੇ ਵਿੱਚ ਹੀ ਖਾ ਲੈਣ ਔਰ ਬੱਚਿਆਂ ਨੂੰ ਪਤਾ ਹੀ ਨਾ ਲੱਗੇ ਕਿ ਤੁਸੀਂ ਕੀ ਬਣਾਇਆ। ਬਹੁਤ ਹੀ ਵਧੀਆ, ਟੇਸਟੀ ਬਹੁਤ ਜ਼ਿਆਦਾ ਬਣਦੀ ਹੈ ਸਬਜ਼ੀ ਹੈ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਅਗਰ ਤੁਹਾਨੂੰ ਨਹੀਂ ਅੱਛੀ ਲੱਗੇਗੀ ਤੇ ਬੇਸ਼ੱਕ ਨਾ ਬਣਾਉਣਾ, ਪਰ ਬਹੁਤ ਹੀ ਵਧੀਆ ਬਣਦੀ ਹੈ, ਕਿਉਂਕਿ ਸਾਡਾ ਮਕਸਦ ਇਹੀ ਹੁੰਦਾ ਕਿ ਅਸੀਂ ਬੱਚਿਆਂ ਨੂੰ ਹੈਲਦੀ ਖਾਣਾ ਖਿਲਾਈਏ ਔਰ ਬਹੁਤ ਹੀ ਵਧੀਆ ਬਣਦਾ ਹੈਲਦੀ ਅਤੇ ਨਾਲ ਟੇਸਟੀ ਵੀ ਬਹੁਤ ਬਣਦਾ। ਔਰ ਬੱਚੇ ਦੇਖੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੀ ਪਸੰਦ ਕਰਦੇ ਨੇ ਬਾਜ਼ਾਰ ਦੀਆਂ। ਬਾਜ਼ਾਰ ਇਸ ਤਰ੍ਹਾਂ ਹੀ ਹੁੰਦੀਆਂ ਨੇ ਚਟਪਟੀਆਂ, ਮਸਾਲੇ ਵਾਲੀਆਂ। ਅਤੇ ਤੁਸੀਂ ਅਗਰ ਬਣਾਓਗੇ ਤਾਂ ਕਿਉਂ ਨਹੀਂ ਬੱਚੇ ਖਾਣਗੇ? ਹੁਣ ਇੱਥੇ ਤੁਸੀਂ ਦੋ ਚਮਚ ਪਨੀਰ ਦੇ ਵੀ ਪਾਣੇ ਨੇ। ਮੈਂ ਥੋੜ੍ਹਾ ਜਿਹਾ ਬਸ ਭੁੰਨ ਕੇ ਨਾਲ ਹੀ ਪਨੀਰ ਪਾ ਦਾਂਗੀ। ਉਹ ਸੋਰੀ, ਪਨੀਰ ਕਹਿ ਗਿਆ ਮੈਂ, ਮਲਾਈ ਪਾਣੀ ਹੈ, ਠੀਕ ਹੈ ਜੀ। ਦੋ ਚਮਚ ਸਿਰਫ ਮਲਾਈ ਦੇ ਪਾਣੇ ਨੇ ਇੱਥੇ।
ਹਾਂਜੀ, ਹੁਣ ਦੋ ਚਮਚ ਅਸੀਂ ਮਲਾਈ ਦੇ ਪਾਵਾਂਗੇ। ਇਹ ਬਹੁਤ ਜ਼ਿਆਦਾ ਸੀਗੀ, ਚਮਚ ਤੋਂ ਜ਼ਿਆਦਾ ਹੋ ਗਈ, ਤੇ ਮੈਂ ਥੋੜ੍ਹਾ ਜਿਹਾ ਹੋਰ ਪਾਵਾਂਗੀ ਵਿੱਚ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਇਹਦਾ, ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਬਣ ਜਾਂਦਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਆਪਣੇ ਆਪ ਹੀ ਸੋਫਟ ਹੋ ਜਾਣੀ ਹੈ। ਜਦੋਂ ਸੇਕ ਦੇ ਵਿੱਚ ਚਲੀ ਜਾਵੇ ਨਾ ਮਲਾਈ, ਤੇ ਆਪਣੇ ਆਪ ਸੋਫਟ ਹੋ ਜਾਂਦੀ ਹੈ। ਫਰਿੱਜ ਚੋਂ ਕੱਢੀ ਨਾ, ਥੋੜ੍ਹੀ ਹਾਰਡ ਹੈ। ਇਹਦੇ ਨਾਲ ਗ੍ਰੇਵੀ ਟਾਈਪ ਬਣ ਜਾਂਦਾ। ਚਿੱਲੀ, ਅਸੀਂ ਚਿੱਲੀ ਵੀ ਪਾਈ ਹੈ ਨਾ ਵਿੱਚ, ਟੋਮੈਟੋ ਸੌਸ ਪਾਈ ਹੈ, ਤੇ ਇੰਝ ਇਹਦਾ ਜਿਹੜਾ ਮਸਾਲਾ ਬਹੁਤ ਹੀ ਵਧੀਆ ਬਣ ਜਾਂਦਾ ਫਿਰ। ਇਹ ਦੇਖੋ ਜੀ, ਕੋਈ ਕਹਿ ਸਕਦਾ ਕਿ ਅਸੀਂ ਅਰਬੀ ਬਣਾਈ ਹੈ? ਦੇਖੋ ਕਿੰਨੀ ਵਧੀਆ ਚਿੱਲੀ ਚੀਜ਼ ਲੱਗ ਰਿਹਾ। ਚਾਹੇ ਤੁਸੀਂ ਆਲੂ ਦੀ ਸਬਜ਼ੀ ਕਹਿ ਦਿਓ, ਚਾਹੇ ਚਿੱਲੀ ਚੀਜ਼ ਕਹਿ ਦਿਓ, ਠੀਕ ਹੈ ਜੀ, ਨਾਮ ਤੁਸੀਂ ਆਪਣੇ ਆਪ ਹੀ ਦੇਣਾ। ਬਹੁਤ ਹੀ ਵਧੀਆ, ਬਸ ਦੋ ਮਿੰਟ ਬਣ ਜਾਂਦੀ ਹੈ। ਤੇ ਮੈਂ ਤੁਹਾਨੂੰ ਇੱਕ ਅੱਧਾ ਮਿੰਟ ਹੀ ਅਸੀਂ ਉੱਤੇ ਰੱਖਣਾ ਹੋਰ, ਕਿਉਂਕਿ ਅਸੀਂ ਹੁਣੇ ਪਾਇਆ, ਮਲਾਈ ਪਾਈ ਹੈ ਥੋੜ੍ਹੀ, ਦੋ ਇੱਕ ਅੱਧਾ ਮਿੰਟ ਹੋਰ ਰੱਖ ਦਿਓ ਉੱਪਰ, ਤਾਂ ਕਿ ਇਹ ਜਿਹੜਾ ਘਿਓ ਹੈ ਛੱਡ ਜਾਵੇ ਤੇ ਬਹੁਤ ਵਧੀਆ ਬਣ ਜਾਵੇ। ਠੀਕ ਹੈ ਜੀ। ਹਾਂਜੀ, ਮੈਂ ਇੱਕ ਮਿੰਟ ਵਾਸਤੇ ਢੱਕ ਦਿੱਤੀ ਹੈ, ਕਿਉਂਕਿ ਜਿਹੜੀ ਅਸੀਂ ਅਰਬੀ ਹੁਣ ਪਾਈ ਹੈ, ਥੋੜ੍ਹੀ ਮਸਾਲੇ ਦੇ ਵਿੱਚ ਮਿਕਸ ਹੋ ਜਾਏ, ਤਾਂ ਕਿ ਉਹਦੇ 'ਤੇ ਵੀ ਟੇਸਟ ਚਲਾ ਜਾਵੇ ਸਾਰਾ ਮਸਾਲੇ ਦਾ। ਬਸ ਇੱਕ ਮਿੰਟ ਵਾਸਤੇ ਰੱਖਣਾ ਅਸੀਂ ਢੱਕ ਕੇ ਇਹਨੂੰ। ਉਸ ਤੋਂ ਬਾਅਦ ਮੈਂ ਪਲੇਟ 'ਚ ਪਾ ਕੇ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ ਜੀ। ਹਾਂਜੀ, ਇਸ ਤੋਂ ਪਹਿਲੇ ਤੁਸੀਂ ਉਤਾਰਨ ਤੋਂ ਪਹਿਲੇ ਇੱਕ ਵਾਰੀ ਨਮਕ ਜ਼ਰੂਰ ਚੈੱਕ ਕਰ ਲੈਣਾ, ਕਿਉਂਕਿ ਜਦੋਂ ਅਸੀਂ ਦੋ ਵਾਰੀ ਨਮਕ ਪਾਉਂਦੇ ਹਾਂ ਤੇ ਸਾਨੂੰ ਗੜਬੜ ਹੋ ਜਾਂਦੀ ਹੁੰਦੀ ਹੈ। ਇਸ ਵਾਸਤੇ ਅਸੀਂ ਨਮਕ ਦਾ ਬਹੁਤ ਹਿਸਾਬ ਦਾ ਪਾਇਆ, ਪਰ ਤੁਸੀਂ ਵੀ ਇੱਕ ਵਾਰੀ ਇਸ ਤਰ੍ਹਾਂ ਤੁਸੀਂ ਢੱਕਣ ਦੇਣ ਤੋਂ ਪਹਿਲੇ ਇੱਕ ਵਾਰੀ ਮਸਾਲਾ ਚੈੱਕ ਕਰ ਲਓ, ਨਮਕ ਚੈੱਕ ਕਰ ਲਓ, ਤਾਂ ਕਿ ਲੋੜ ਮੁਤਾਬਿਕ ਤੁਸੀਂ ਵਧਾ ਘਟਾ ਸਕੋ। ਠੀਕ ਹੈ ਜੀ। ਅਗਰ ਤੁਹਾਨੂੰ ਜ਼ਿਆਦਾ ਲੱਗਦਾ ਤੇ ਤੁਸੀਂ ਇੱਕ ਚਮਚ ਵਿੱਚ ਦਹੀਂ ਦਾ ਪਾ ਦਿਓ ਤੇ ਬਿਲਕੁਲ ਠੀਕ ਹੋ ਜਾਏਗੀ। ਅਗਰ ਨਹੀਂ ਤੇ ਵੈਸੇ ਹੀ ਅਸੀਂ ਪਹਿਲੇ ਹੀ ਘੱਟ ਪਾਇਆ, ਇਸ ਵਾਸਤੇ ਪਹਿਲੇ ਹੀ ਥੋੜ੍ਹਾ ਘੱਟ ਪਾਓਗੇ ਤੇ ਤੁਹਾਨੂੰ ਦਿੱਕਤ ਨਹੀਂ ਆਏਗੀ, ਬਾਅਦ 'ਚ ਤੁਸੀਂ ਜਿੰਨਾ ਮਰਜ਼ੀ ਹੋਰ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਇੱਕ ਮਿੰਟ ਵੇਟ ਕਰਾਂਗੇ, ਫਿਰ ਬੰਦ ਕਰ ਦਾਂਗੇ ਗੈਸ ਨੂੰ। ਹਾਂਜੀ, ਮੈਂ ਗੈਸ ਤੋਂ ਸਬਜ਼ੀ ਉਤਾਰ ਦਿੱਤੀ ਹੈ। ਦੇਖੋ ਜੀ, ਕਿੰਨੀ ਵਧੀਆ ਸਾਡੀ ਸਬਜ਼ੀ ਬਣੀ ਹੈ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਨਮਕ ਅਗਰ ਤੁਸੀਂ ਚੈੱਕ ਕਰ ਲਿਆ ਤੇ ਪਾ ਸਕਦੇ ਹੋ। ਇਹ ਦੇਖੋ ਜੀ, ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਬੱਚੇ ਇੰਨੇ ਖੁਸ਼ ਹੋ ਕੇ ਖਾਣਗੇ ਨਾ, ਜਦੋਂ ਇੱਕ ਵਾਰੀ ਤੁਸੀਂ ਬਣਾਓਗੇ ਤੇ। ਸਬਜ਼ੀਆਂ ਸਾਡੀਆਂ ਕੱਚੀਆਂ ਕੱਚੀਆਂ ਰਹਿਣੀਆਂ ਚਾਹੀਦੀਆਂ ਨੇ, ਕਰੰਚੀ ਕਰੰਚੀ, ਤਾਂ ਹੀ ਸਵਾਦ ਲੱਗਣਗੇ, ਬੱਚਿਆਂ ਨੂੰ ਪਸੰਦ ਆਉਣਗੀਆਂ। ਇਹ ਦੇਖੋ ਜੀ ਸਬਜ਼ੀ। ਹੁਣ ਅਸੀਂ ਕੀ ਕਰਾਂਗੇ, ਮਲਾਈ ਦੇ ਨਾਲ ਜਾਂ ਅਸੀਂ ਕਰੀਮ ਦੇ ਨਾਲ ਇਹਨੂੰ ਥੋੜ੍ਹਾ ਡੈਕੋਰੇਟ ਕਰ ਦਾਂਗੇ। ਠੀਕ ਹੈ ਜੀ। ਬੱਚਿਆਂ ਨੂੰ ਜਦੋਂ ਦੇਣਾ ਤੁਸੀਂ ਕਰੀਮ ਜਾਂ ਮਲਾਈ ਕੁਛ ਨਾ ਕੁਛ ਜ਼ਰੂਰ ਪਾ ਕੇ ਦੇਣਾ, ਤਾਂ ਕਿ ਬੱਚੇ ਖੁਸ਼ ਹੋਣ ਦੇਖ ਕੇ, ਔਰ ਬੱਚੇ ਇੱਕ ਫੁਲਕੇ ਦੀ ਬਜਾਏ ਦੋ ਦੋ ਫੁਲਕੇ ਖਾ ਲੈਣ। ਇਹ ਦੇਖੋ ਤੁਸੀਂ ਸਬਜ਼ੀ ਦੇਖੋ ਕਿੰਨੀ ਵਧੀਆ ਬਣੀ ਹੈ ਔਰ ਕਿੰਨੀ ਹੈਲਦੀ ਹੈ। ਸਭ ਕੁਝ ਅਸੀਂ ਨਾਰਮਲ ਹੀ ਚੀਜ਼ਾਂ ਪਾਈਆਂ ਨੇ, ਕੋਈ ਅਸੀਂ ਚਟਪਟੀਆਂ ਚੀਜ਼ਾਂ ਨਹੀਂ ਪਾਈਆਂ, ਨਾ ਮਿਰਚ ਮਸਾਲੇ ਜ਼ਿਆਦਾ ਪਾਏ ਨੇ। ਬਹੁਤ ਹੀ ਵਧੀਆ ਬਣਦੀ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਮੇਰੀ ਰੈਸਪੀ ਨੂੰ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।